ਆ ਜਾ ਕਿਤੇ ਕੱਲੇ ਦੋਵੇਂ ਬਹੀਏ ਦਿਲਦਾਰ, ਤੂੰ ਹੀ ਤੂੰ ਤੁੱਕ ਚੱਲੇ ਦੋਹਾਂ ਵਿਚਕਾਰ। ਆ ਜਾ ਕਿਤੇ ਕੱਲੇ ਦੋਵੇਂ ਬਹੀਏ ਦਿਲਦਾਰ, ਤੂੰ ਹੀ ਤੂੰ ਤੁੱਕ ਚੱਲੇ ਦੋਹਾਂ ਵਿਚਕਾਰ। ਮੁੱਕਦੀ ਆ ਗੱਲ ਅੱਜ ਪੁੱਛਣੀ ਮੈਂ ਤੈਨੂੰ, ਹੋ ਤੇਰੇ ਬਿਨਾਂ ਦੱਸ ਮੈਂ ਤਾਂ ਕਿੱਦਾਂ ਤਰਨਾ। ਹਾਂ ਛੱਡ ਕੇ ਨਾ ਜਾਵੀਂ, ਹੱਥ ਜੋੜਦੇ ਆਂ ਰੱਬਾ ਮੇਰਾ, ਤੇਰੇ ਤੋਂ ਬਗੈਰ ਪਲ ਵੀ ਨਹੀਂ ਸਰਨਾ। ਹਾਂ ਛੱਡ ਕੇ ਨਾ ਜਾਵੀਂ, ਹੱਥ ਜੋੜਦੇ ਆਂ ਰੱਬਾ ਮੇਰਾ, ਤੇਰੇ ਤੋਂ ਬਗੈਰ ਪਲ ਵੀ ਨਹੀਂ ਸਰਨਾ। ਛੱਡ ਕੇ ਨਾ ਜਾਵੀਂ, ਹੱਥ ਜੋੜਦੇ ਆਂ ਰੱਬਾ ਮੇਰਾ, ਓ ਤੇਰੇ ਤੋਂ ਬਗੈਰ ਪਲ ਵੀ ਨਹੀਂ ਸਰਨਾ। ਕਾਲੇ ਕਾਗਾਂ ਵਾਂਗੂ ਮੇਰਾ ਮਨ ਪਿਆ ਜਾਂਦਾ ਹੁਣ, ਤੇਰੇ ਬਿਨਾਂ ਕੋਈ ਵੀ ਰਸਾਈ ਨਹੀਂ। ਹੋ ਛਿਣ ਮੈਥੋਂ ਦੂਰ ਹੋ ਜੇ ਹੋ ਕਲਯੁੱਗ ਜਾਂਦਾ ਏ, ਮੇਰੇ ਵਿੱਚ ਕੋਈ ਚਤੁਰਾਈ ਨਹੀਂ। ਕਾਲੇ ਕਾਗਾਂ ਵਾਂਗੂ ਮੇਰਾ ਮਨ ਪਿਆ ਜਾਂਦਾ ਹੁਣ, ਤੇਰੇ ਬਿਨਾਂ ਕੋਈ ਵੀ ਰਸਾਈ ਨਹੀਂ। ਹਾਂ ਛਿਣ ਮੈਥੋਂ ਦੂਰ ਹੋ ਜੇ ਹੋ ਕਲਯੁੱਗ ਜਾਂਦਾ ਏ, ਮੇਰੇ ਵਿੱਚ ਕੋਈ ਚਤੁਰਾਈ ਨਹੀਂ। ਹਾਂ ਬਲ ਤੈਨੂੰ ਹਾਰ ਗਿਆ ਕਰਮ ਨਹੀਂ ਹੈਗਾ, ਓ ਬਲ ਤੈਨੂੰ ਹਾਰ ਗਿਆ ਕਰਮ ਨਹੀਂ ਹੈਗਾ, ਹੁਣ ਤੇਰੇ ਤੋਂ ਬਗੈਰ ਕੁਝ ਵੀ ਨਹੀਂ ਕਰਨਾ। ਹਾਂ ਛੱਡ ਕੇ ਨਾ ਜਾਵੀਂ, ਹੱਥ ਜੋੜਦੇ ਆਂ ਰੱਬਾ ਮੇਰਾ, ਤੇਰੇ ਤੋਂ ਬਗੈਰ ਪਲ ਵੀ ਨਹੀਂ ਸਰਨਾ। ਹਾਂ ਛੱਡ ਕੇ ਨਾ ਜਾਵੀਂ, ਹੱਥ ਜੋੜਦੇ ਆਂ ਰੱਬਾ ਮੇਰਾ, ਤੇਰੇ ਤੋਂ ਬਗੈਰ ਪਲ ਵੀ ਨਹੀਂ ਸਰਨਾ। ਹਾਂ ਕਰ ਇੱਕ ਵਾਅਦਾ ਅੱਜ ਤੂੰ ਵੀ ਮੇਰੇ ਨਾਲ ਦਾਤਾ, ਇਸ਼ਕ ਤੂੰ ਮੇਰੇ ਨਾਲ ਕਰਨਾ। ਹੋ ਤੇਰਾ ਦਿਲ ਮੇਰੇ ਤੋਂ ਬਗੈਰ ਵੀ ਨਾ ਲੱਗੇ, ਤੂੰ ਹਰ ਪਲ ਮੇਰੇ ਨਾਵੇਂ ਕਰਨਾ। ਇਹ ਪਿਆਰ ਚ ਹੈ ਉਹਦੇ ਨਾਲ। ਹੋ ਕਰ ਇੱਕ ਵਾਅਦਾ ਅੱਜ ਤੂੰ ਵੀ ਮੇਰੇ ਨਾਲ ਦਾਤਾ, ਇਸ਼ਕ ਤੂੰ ਮੇਰੇ ਨਾਲ ਕਰਨਾ। ਹੋ ਤੇਰਾ ਦਿਲ ਮੇਰੇ ਤੋਂ ਬਗੈਰ ਵੀ ਨਾ ਲੱਗੇ, ਤੂੰ ਹਰ ਪਲ ਮੇਰੇ ਨਾਵੇਂ ਕਰਨਾ। ਹੋਰ ਕੋਈ ਗੱਲ ਅੱਜ ਸੁਣਨੀ ਨੀ ਤੇਰੀ, ਹੋਰ ਕੋਈ ਗੱਲ ਅੱਜ ਸੁਣਨੀ ਨੀ ਤੇਰੀ, ਹੋ ਤੇਰੇ ਤੋਂ ਬਗੈਰ ਕੀ ਏ ਜੀਣਾ ਮਰਨਾ।
ਹਾਂ, ਛੱਡ ਕੇ ਨਾ ਜਾਵੀਂ, ਹੱਥ ਜੋੜਦੇ ਆਂ ਰੱਬਾ ਮੇਰਾ, ਤੇਰੇ ਤੋਂ ਬਗੈਰ ਪਲ ਵੀ ਨਹੀਂ ਸਰਨਾ। ਹਾਂ, ਛੱਡ ਕੇ ਨਾ ਜਾਵੀਂ, ਹੱਥ ਜੋੜਦੇ ਆਂ ਰੱਬਾ ਮੇਰਾ, ਓ ਤੇਰੇ ਤੋਂ ਬਗੈਰ ਪਲ ਵੀ ਨਹੀਂ ਸਰਨਾ। ਹਾਂ, ਉਂਝ ਤਾਂ ਅਹਿਸਾਨ ਤੇਰੇ ਸਾਡੇ ਤੇ ਬੜੇ ਨੇ ਦਾਤਾ, ਇੱਕ ਹੋਰ ਰਹਿਮਤ ਕਮਾਈਂ ਜੀ। ਬੜੇ ਅਹਿਸਾਨ ਏ ਉਹਦੇ, ਉਹਨੇ ਕਰਮ ਨਹੀਂ ਵੇਖਿਆ। ਮਹਾਰਾਜ ਨੇ ਕਿਹਾ ਨਾ, ਮੈਂ ਤੁਹਾਡਾ ਜੇ ਕਰਮ ਕਾਂਡ ਦਾ ਜੇ ਮੈਂ ਤੁਹਾਡਾ ਲੇਖਾ ਨਹੀਂ ਫੋਲਿਆ। ਹੋਏ ਉਂਝ ਤਾਂ ਅਹਿਸਾਨ ਤੇਰੇ ਸਾਡੇ ਤੇ ਬੜੇ ਨੇ ਦਾਤਾ, ਇੱਕ ਹੋਰ ਰਹਿਮਤ ਕਮਾਈਂ ਜੀ। ਹਾਂ, ਮੇਰੇ ਵਿੱਚ ਤੂੰ ਹੋਵੇਂ, ਤੇਰੇ ਵਿੱਚ ਮੈਂ ਹੋਵਾਂ, ਐਸੀ ਰਾਸ ਮੇਰੇ ਨਾਲ ਪਾਈਂ ਜੀ। ਹੋਈ ਉਂਝ ਤਾਂ ਅਹਿਸਾਨ ਤੇਰੇ ਸਾਡੇ ਤੇ ਬੜੇ ਨੇ ਦਾਤਾ, ਇੱਕ ਹੋਰ ਰਹਿਮਤ ਕਮਾਈਂ ਜੀ। ਹਾਂ, ਮੇਰੇ ਵਿੱਚ ਤੂੰ ਹੋਵੇਂ, ਤੇਰੇ ਵਿੱਚ ਮੈਂ ਹੋਵਾਂ, ਐਸੀ ਰਾਸ ਮੇਰੇ ਨਾਲ ਪਾਈਂ ਜੀ। ਹੋ ਤੇਰੇ ਤੋਂ ਬਗੈਰ ਸੁਰਜੀਤ ਕੁਝ ਵੀ ਨਹੀਂ ਓ, ਇਸੇ ਗੱਲ ਉੱਤੇ ਜੱਗ ਵਿੱਚ ਖੜਨਾ। ਹਾਂ, ਛੱਡ ਕੇ ਨਾ ਜਾਵੀਂ, ਹੱਥ ਜੋੜਦੇ ਆਂ ਰੱਬਾ ਮੇਰਾ, ਤੇਰੇ ਤੋਂ ਬਗੈਰ ਪਲ ਵੀ ਨਹੀਂ ਸਰਨਾ। ਹਾਂ, ਛੱਡ ਕੇ ਨਾ ਜਾਵੀਂ, ਹੱਥ ਜੋੜਦੇ ਆਂ ਰੱਬਾ ਮੇਰਾ, ਓ ਤੇਰੇ ਤੋਂ ਬਗੈਰ ਪਲ ਵੀ ਨਹੀਂ ਸਰਨਾ। ਹੋ ਕਰ ਇੱਕ ਵਾਅਦਾ ਅੱਜ ਤੂੰ ਵੀ ਮੇਰੇ ਨਾਲ ਦਾਤਾ, ਇਸ਼ਕ ਤੂੰ ਮੇਰੇ ਨਾਲ ਕਰਨਾ। ਹਾਂ, ਤੇਰਾ ਦਿਲ ਮੇਰੇ ਤੋਂ ਬਗੈਰ ਵੀ ਨਾ ਲੱਗੇ, ਤੂੰ ਹਰ ਪਲ ਮੇਰੇ ਨਾਵੇਂ ਕਰਨਾ। ਹੋਰ ਕੋਈ ਗੱਲ ਅੱਜ ਸੁਣਨੀ ਨਹੀਂ ਤੇਰੀ, ਹੋ ਤੇਰੇ ਤੋਂ ਬਗੈਰ ਕੀ ਏ ਜੀਣਾ ਮਰਨਾ। ਹਾਂ, ਛੱਡ ਕੇ ਨਾ ਜਾਵੀਂ, ਹੱਥ ਜੋੜਦੇ ਆਂ ਰੱਬਾ ਮੇਰਾ, ਤੇਰੇ ਤੋਂ ਬਗੈਰ ਪਲ ਵੀ ਨਹੀਂ ਸਰਨਾ। ਛੱਡ ਕੇ ਨਾ ਜਾਵੀਂ, ਹੱਥ ਜੋੜਦੇ ਆਂ ਰੱਬਾ ਮੇਰਾ, ਤੇਰੇ ਤੋਂ ਬਗੈਰ ਪਲ ਵੀ ਨਹੀਂ ਸਰਨਾ। ਹਾਂ, ਛੱਡ ਕੇ ਨਾ ਜਾਵੀਂ, ਹੱਥ ਜੋੜਦੇ ਆਂ ਰੱਬਾ ਮੇਰਾ, ਤੇਰੇ ਤੋਂ ਬਗੈਰ ਪਲ ਵੀ ਨਹੀਂ ਸਰਨਾ।